ਇੱਕ ਨਾ ਆਪਣੇ ਕੋਲੇ ਬਈ ਆਹ ਘਰੇਲੂ ਚੱਕੀ ਵਿਕਾਊ ਹੈ। ਜਿਹੜੇ ਮੇਰੇ ਵੀਰਾਂ ਦੇ ਵੱਡੇ ਪਰਿਵਾਰ ਨੇ ਜਾਂ ਜ਼ਿਆਦੇ ਪਸ਼ੂ ਨੇ ਘਰੇ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ। ਮੈਂ ਆਪਦੇ ਲਿਆਂਦੀ ਫਾਰਮ ਵਾਸਤੇ, ਹਾਲਾਂਕਿ ਮੇਰੇ ਕੋਲ ਬੱਕਰੀਆਂ ਸੀ ਜਾਂ ਗਾਵਾਂ ਸੀ, ਉਹ ਹੈ ਨਹੀਂ ਹੁਣ। ਤੇ ਜਾਂ ਮੈਂ ਇੱਕ ਛੋਟਾ ਜਿਹਾ ਪ੍ਰੋਜੈਕਟ ਸ਼ੁਰੂ ਕਰਿਆ ਸੀ ਮਲਟੀਗ੍ਰੇਨ ਆਟੇ ਵਾਲਾ, ਉਹ ਮੇਰਾ ਪ੍ਰੋਜੈਕਟ ਮੇਰੇ ਹੋਰ ਇੱਧਰ ਪੋਲਟਰੀ ਕਰਕੇ ਓਨਾ ਕਾਮਯਾਬ ਮੈਂ ਉੱਧਰ ਓਨਾ ਧਿਆਨ ਨਹੀਂ ਦੇ ਸਕਿਆ। ਇੱਕ ਨੰਬਰ ਚੱਕੀ ਹੈ ਵੀਰੇ, ਕੋਈ ਨੁਕਸ ਨਹੀਂ, ਬਹੁਤ ਘੱਟ ਚੱਲੀ ਹੋਈ ਹੈ। ਇਹ ਲਾਲ ਪੱਥਰਾਂ ਵਾਲੀ ਚੱਕੀ ਹੈ, ਠੰਡੇ ਆਟੇ ਵਾਲੀ ਚੱਕੀ ਹੈ, ਸਲੋ ਚੱਕਰਾਂ ਵਾਲੀ ਚੱਕੀ ਹੈ। ਨਾ ਇਹ ਤੱਤ ਮਾਰਦੀ ਆਟੇ ਦੇ, ਨਾ ਕੁਛ ਹੋਰ। ਜਿਵੇਂ ਆਪਾਂ ਘਰਾਟਾਂ ਵਾਲਾ ਆਟਾ ਖਾਂਦੇ ਹੁੰਦੇ, ਉਵੇਂ ਦੀ ਚੱਕੀ ਹੈ, ਲਾਲ ਪੱਥਰ ਹੈ 'ਚ। ਇਹ ਚੱਕੀ ਨਵੀਂ ਆਈ ਸੀ 30,000 ਦੀ। ਨਾਲ ਇਹ 'ਚ ਦੋ ਦੀ ਸਟਾਰਟਰ ਵਾਲੀ ਕ੍ਰਾਫਟਨ ਦੀ ਮੋਟਰ ਹੈ, ਜਿਹਦਾ ਆਪਾਂ ਤੁਹਾਨੂੰ ਬਿੱਲ ਵੀ ਦੇ ਦਿਆਂਗੇ। ਇਹ ਆਈ ਸੀ 13,500 ਦੀ। ਦੋਨੇ ਚੀਜ਼ਾਂ ਇਹ ਪਈਆਂ ਜੀ 43,500 ਦੀਆਂ, ਤੇ ਤੁਹਾਨੂੰ ਇੱਕ ਵਧੀਆ ਡਿਸਕਾਊਂਟ ਦੇ ਉੱਤੇ ਇੱਕ ਨਵੀਂ ਚੱਕੀ ਮਿਲ ਜੂਗੀ। ਨਵੀਂ ਨਾਲੋਂ ਭਾਵੇਂ ਅੱਜ ਵੀ ਰੇਟ ਪਤਾ ਕਰ ਲਿਓ, ਇੱਕ ਵਧੀਆ ਡਿਸਕਾਊਂਟ ਤੇ ਤੁਹਾਨੂੰ ਇਹ ਚੱਕੀ ਮਿਲ ਜੂਗੀ।